ਆ ਕੁੱਟੀ ਉੱਤੇ ਆੜੀ ਨੀ, ਸਾਡੇ ਨਾਲ ਦਿਲ ਲਾ ਲਾ, ਤੇਰੀ ਫ੍ਰੀ ਚ ਬਣਾ ਦੂੰ ਆੜੀ ਨੀ। ਬਾਬੇ, ਅਸੀਂ ਤਾਂ ਬੰਦੇ ਗੁੰਡੇ ਸੇ ਡਰਦੇ ਸਾਂ, ਆ ਤਾਂ ਫੇਰ ਲੱਕੜਾਂ।
ਸਮੇਂ-ਸਮੇਂ 'ਤੇ ਪੈਸਾ, ਰਿਸ਼ਤੇ ਵੀ ਸਭ ਪਿੱਛੇ ਹਟ ਜਾਂਦੇ ਆ।
दीप शिक्षा का जले।
हर बच्चा स्कूल चले, हो सवेरा मिटे अंधेरा, एक नया अभियान है, एक नया अभियान है। स्कूल मेरा।
पंजाब के सरकारी स्कूल विश्व स्तरीय सुविधाओं से संपन्न हो रहे हैं। आप भी अपने बच्चे का दाखिला जरूर कराएं। बेहतर शिक्षा, बेहतर परिणाम, सरकारी स्कूल पंजाब का मान।
ਪਰ ਜਿਹੜਾ ਹੱਥ ਦੀ ਸਕਿੱਲ ਆ ਹੈ ਨਾ, ਇਹ ਜ਼ਿੰਦਗੀ ਭਰ ਬੰਦੇ ਦਾ ਸਾਥ ਦਿੰਦੀ ਆ।
ਸੋ ਯੁਵਰਾਜ ਨੇ ਜਿਹੜੇ ਜਿਹੜੇ ਰਿਕਾਰਡ ਸੈੱਟ ਕੀਤੇ ਨੇ, ਜਿਹੜੇ ਜਿਹੜੇ ਸਰਟੀਫਿਕੇਟਸ ਨੇ ਜਾਂ ਰਿਕਾਰਡ ਹੈ, ਉਹ ਇਹਨਾਂ ਦੇ ਫਾਦਰ ਸਾਨੂੰ ਜ਼ਰੂਰ ਦਿਖਾਉਣਗੇ ਕਿ ਕੀ ਕੀ ਅੱਜ ਤੱਕ ਇਹਨੇ ਹਾਸਿਲ ਕੀਤਾ।
ਹਾਂਜੀ, ਇਹ ਪੰਜਾਬ ਸਰਕਾਰ ਵੱਲੋਂ ਰਿਪਬਲਿਕ ਡੇ 'ਤੇ ਬਾਲ ਕਲਾਕਾਰ ਵੱਲੋਂ ਦਾ ਸ- ਸਨਮਾਨ ਮਿਲਿਆ ਇਸ ਨੂੰ, ਅਤੇ ਇਹ ਇਹਦਾ World Record ਦੇ ਵਿੱਚ ਨਾਮ ਆ ਚੁੱਕਿਆ ਵਾ, ਬੁੱਕ ਆਫ World Record ਦੇ ਵਿੱਚ। ਇਹ ਇੱਕ ਸਾਲ ਦੀ ਉਮਰ ਦੇ ਵਿੱਚ ਡਰਿਲ ਚਲਾਉਣੀ ਸਿੱਖ ਗਿਆ ਸੀ, ਅਦਰ ਟੂਲ ਸਿੱਖ ਗਿਆ ਸੀਗਾ, ਜਿਹਦੇ ਕਰਕੇ ਇਹਦਾ World Record 'ਚ ਨਾਮ ਆਇਆ। ਇਸ ਤੋਂ ਬਿਨਾਂ ਇਹ ਹੋਰ ਵੀ ਕਈ ਕੰਪੀਟੀਸ਼ਨ ਲੜਿਆ ਵਾ, ਜਿਸ ਤਰ੍ਹਾਂ ਮੈਨੂੰ ਵੀ ਨਾ ਵਾਤਾਵਰਨ ਬਚਾਉਣ ਦੇ ਵਿੱਚ, ਮੈਂ ਆਪਣੀਆਂ ਪੈੜਾਂ 'ਤੇ ਵੀ ਚਲਾ ਰਿਹਾ ਵਾਂ ਵਾਤਾਵਰਨ ਨੂੰ ਬਚਾਉਣ ਵਾਸਤੇ। ਇਸ ਨੇ ਕਵਿਤਾ ਕੀਤੀ ਸੀ, ਉੱਥੇ ਘੱਟੋ ਘੱਟ ਚੌਦਾਂ ਸਕੂਲਾਂ ਦਾ ਕੰਪੀਟੀਸ਼ਨ ਸੀਗਾ, ਉੱਥੇ ਵੀ ਇਹ ਫਸਟ ਆਇਆ। ਅਤੇ ਸੋ ਇਹ ਐਸੀ ਬਾਤ ਨਹੀਂ ਹੈਗੀ, ਇਹ ਕੰਮ ਤੋਂ ਬਿਨਾਂ ਪੜ੍ਹਾਈ ਦੇ ਵਿੱਚ, ਐਕਟਿੰਗ ਦੇ ਵਿੱਚ, ਕਲਾਕਾਰੀ ਵਿੱਚ ਵੀ ਬਹੁਤ ਇਹ ਵਧੀਆ ਪਰਫੋਰਮੈਂਸ ਕਰਦਾ।
ਸੋ ਕਿਸੇ ਕਲਾਕਾਰ ਵੱਲੋਂ ਜਾਂ ਕਿਸੇ ਹੋਰ ਵੱਲੋਂ ਅਪਰੋਚ ਕੀਤੀ ਗਈ ਯੁਵਰਾਜ ਨੂੰ?
ਹਾਂਜੀ ਹਾਂਜੀ ਬਿਲਕੁਲ, ਇਹ ਤਾਂ ਆਪਣੇ ਇੱਕ ਦੋ ਅਵਾਰਡ ਸ਼ੋਅ 'ਚ ਵੀ ਗਿਆ ਸੀਗਾ, ਉੱਥੇ ਵੀ ਇਹਨੂੰ ਬੜਾ ਪਿਆਰ ਮਿਲਿਆ ਵਾ। ਜਿਸ ਤਰ੍ਹਾਂ ਕਿ ਉਹ ਇਹਨਾਂ ਦੇ ਫੈਨ ਹੋ ਗਏ, ਡਾਇਲੋਗ ਕਈ ਵਾਰ ਬਹੁਤ ਜ਼ਬਰਦਸਤ ਮਾਰਦਾ ਵਾ। ਇਹ ਉਹਨਾਂ ਨੇ ਕਿਸੇ ਨੇ ਕਿਹਾ, ਬਾਲੀਵੁੱਡ ਐਕਟਰ ਸੀਗੇ, ਉਹਨਾਂ ਨੇ ਕਿਹਾ ਕਿਤੇ, ਕਹਿੰਦੇ ਵੀ ਕਾਕਾ ਸਾਨੂੰ ਵੀ ਪਤਾ ਵਾ ਆਰੀ ਕਿਵੇਂ ਚੱਲਦੀ ਆ, ਪਰ ਤੂੰ ਗੁਣੀਆਂ 'ਚ ਤਾਂ ਨਹੀਂ ਕਰ ਲੈਂਦਾ ਹੋਇਆ, ਗੁਣੀਆਂ 'ਚ ਨਹੀਂ ਹਰ ਕੋਈ ਕਰ ਸਕਦਾ। ਕਹਿੰਦਾ ਚੁਟਕੀ ਮਾਰ, ਕਹਿੰਦਾ ਬਾਬੇ ਅਸੀਂ ਤਾਂ ਬੰਦੇ ਗੁਣੀਆਂ 'ਚ ਕਰ ਦਿੰਦੇ ਆ, ਇਹ ਤਾਂ ਲੱਕੜ ਦਾ ਚੀਜ਼ ਕੀ ਆ। ਉਹ ਬੜੇ ਇੰਪਰੈਸਡ ਹੋਏ। ਫਿਰ ਉਹਨਾਂ ਨੇ ਕਿਹਾ ਵੀ ਨਾ ਪੰਜਾਬ ਦੇ ਵਿੱਚ ਹੁਣ ਬਹੁਤ ਤਿੰਨ ਬਾਲੀਵੁੱਡ ਮੂਵੀਆਂ ਬਣਨ ਜਾ ਰਹੀਆਂ ਨੇ, ਅਸੀਂ ਇਹ ਬੱਚੇ ਨੂੰ ਰੋਲ ਜ਼ਰੂਰ ਦੇਵਾਂਗੇ, ਅਤੇ ਉਹਨਾਂ ਨੇ ਫਿਰ ਵਾਅਦਾ ਕੀਤਾ ਸਾਡੇ ਨਾਲ।
ਅੱਛਾ, ਚਲੋ ਇਹ ਡਾਇਲੋਗ ਅਸੀਂ ਵੀ ਸੁਣਨਾ ਹੁਣ, ਸਾਨੂੰ ਵੀ ਸੁਣਾਓ।
ਕੋਟੀ।
ਤੁਸੀਂ ਬੋਲਿਓ ਇਹਨੂੰ।
ਓਕੇ, ਪਾਪਾ ਤੁਹਾਡੇ ਬੋਲਣਗੇ, ਤੁਸੀਂ ਅੱਗੋਂ ਰਿਪੀਟ ਕਰਿਓ। ਹਾਂਜੀ।
ਹਾਂ ਵੀ ਜੋ ਵੀ ਆਰੀ ਨਾਲ ਚੀਰ ਤਾਂ ਹਰ ਕੋਈ ਪਾ ਲੈਂਦਾ ਵਾ, ਪਰ ਗੁਣੀਆਂ 'ਚ ਕੋਈ ਕੋਈ ਕਰਦਾ ਵਾ, ਤੂੰ ਗੁਣੀਆਂ 'ਚ ਕਰ ਲੈਂਦਾ ਵਾ?
ਬਾਬੇ, ਅਸੀਂ ਤਾਂ ਬੰਦੇ ਗੁੰਡੇ ਸੇ ਡਰਦੇ ਸਾਂ, ਆ ਤਾਂ ਫੇਰ ਲੱਕੜਾਂ। ਆ ਟੀਵੀ 'ਚ ਆਇਆ, ਸਾਰੇ ਬੱਚੇ ਨਾਲ ਰਹੇ ਨੇ, ਆ ਯੂਵੀ ਤੂਨੇ ਇਹ ਕੰਮ ਕੈਸੇ ਕਰ ਲਿਆ? ਆ ਉਹ ਤਾਂ ਮੇਰੇ ਪਿੱਛੇ ਪੈ ਗਏ ਸੀ। ਮੈਂ ਸੋਚਿਆ ਬਈ ਯਾਰ ਬਾਬੇ, ਮੈਂ ਫਿਰ ਉਹਨੂੰ ਗੱਲ ਸਮਝਾਈ ਯਾਰ, ਉਹ ਉਹ ਤਾਂ ਮੈਂ ਇੱਕ ਸਾਲ ਦਾ ਸੀ, ਉਹ ਡਾਂਸ ਨਾਲ ਲੱਗ ਗਿਆ ਸੀ, ਤਾਂ ਕਰਕੇ ਮੈਨੂੰ ਆਹ ਕੰਮ ਆ ਗਿਆ।
ਅੱਛਾ, ਆਪਣੇ ਵਰਗੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਫੋਨ ਹੀ ਚਲਾਉਂਦੇ ਰਹਿੰਦੇ ਬਸ?
ਆ ਮੈਂ ਕਹਿੰਦਾ ਕਹਿੰਦਾ ਆ ਤੇਰਾ ਟੀਵੀ ਤੇ ਤੇਰਾ ਫੋਨ ਤੇ ਉਹ ਕਿਹੜਾ ਖਜ਼ਾਨਾ ਮਿਲ ਜਾਂਦਾ ਆ। ਕੰਮ ਕਰਨ ਸੇ ਕੰਮ ਕਰਨ ਸੇ ਤਾਂ ਅਸੀਂ ਜੋ ਸਿੱਖ ਗਿਆ।
ਗੱਲ ਬੜੀ ਸੋਹਣੀ ਕਹਿ ਗਿਆ ਕਿ ਫੋਨ ਚਲਾਉਣੋਂ ਬੰਦ ਕਰੋ, ਕੰਮ ਕਰੋ, ਕੰਮ ਤੋਂ ਤਾਂ ਤੁਹਾਨੂੰ ਕੁਝ ਮਿਲੂਗਾ, ਫੋਨ 'ਚੋਂ ਤੁਹਾਨੂੰ ਕੁਝ ਨਹੀਂ ਮਿਲਣਾ। ਸੋ ਬੜਾ ਸੋਹਣਾ ਮੈਸੇਜ ਆ ਯੁਵਰਾਜ ਦੇ ਵੱਲੋਂ। ਸੋ ਸਰ, ਜੋ ਵੀ ਯੁਵਰਾਜ ਕਰਦਾ, ਇਸ ਤੋਂ ਇਲਾਵਾ ਪ੍ਰੋਫੈਸ਼ਨਲੀ ਵੀ ਤਾਂ ਬੱਚੇ ਦਾ ਸੁਪਨਾ ਹੁੰਦਾ ਹੈ ਕੁਝ ਕਰਨ ਦਾ, ਇਹ ਤੁਹਾਡਾ ਸੁਪਨਾ ਪੂਰਾ ਕਰ ਰਿਹਾ। ਸੋ ਯੁਵਰਾਜ ਦਾ ਹੋਰ ਵੀ ਕੋਈ ਪ੍ਰੋਫੈਸ਼ਨਲੀ ਸੁਪਨਾ ਹੋਊਗਾ, ਉਹਦੇ ਬਾਰੇ ਕੀ ਵਿਚਾਰ ਨੇ?
ਹਾਂਜੀ, ਮੇਰੇ ਬੇਟੇ ਦਾ ਵੈਸੇ ਸੁਪਨਾ ਸੀ ਮੇਰਾ ਤਾਂ ਵੀ ਇਸ ਨੂੰ ਕਾਰਪੈਂਟਰੀ ਲਾਈਨ 'ਚ ਇੱਦਾਂ ਅੱਗੇ ਲੈ ਕੇ ਆਉਣਾ ਵਾ, ਅਤੇ ਸਪੋਜ਼ ਕਰੋ ਅਗਰ ਜੇ ਇਹ ਇਹ ਲਾਈਨ 'ਚ ਨਹੀਂ ਆਉਂਦਾ ਤਾਂ ਮੈਂ ਇਸ ਨੂੰ ਐਂਕਰ ਬਣਾਉਣਾ ਚਾਹੁੰਦਾ ਸੀਗਾ।
ਓਕੇ
ਐਕਚੁਅਲ ਨਾ ਸਾਡੀ ਭੈਣ ਹੈ ਰਾਸ਼ੀ ਅਗਰਵਾਲ, ਤੁਸੀਂ ਉਹਨਾਂ ਨੂੰ ਸੁਣੋਗੇ ਤਾਂ ਬਾਕੀ ਤੁਸੀਂ ਕਹੋਗੇ ਵੀ ਦੁਨੀਆ ਦੇ ਵਿੱਚ ਕੋਈ ਹੋਰ ਕੋਈ ਕਲਾ ਬਾਤ ਆ ਕਿਸੇ ਨੂੰ ਕੀਲਣ ਵਾਲੀ ਹੈ ਨਾ ਜਾਂ ਦਿਲ ਜਿੱਤਣ ਵਾਲੀ, ਤਾਂ ਇੱਕ ਐਂਕਰਿੰਗ ਹੈ। ਉਹਦੇ ਵਿੱਚ ਤੁਸੀਂ ਭੈਣ ਦਾ ਤੁਸੀਂ ਸਪੀਚ ਸੁਣੋਗੇ ਵੀ ਸ਼ਬਦਾਂ ਦਾ ਤੋਲ ਮੋਲ, ਠੀਕ ਆ, ਗੁਣਵੰਤਾ, ਮਹੱਤਵਪੂਰਨਤਾ, ਅਤੇ ਉਹ ਇੱਕ ਚੱਲਦੇ ਫਿਰਦੇ ਹੈ ਨਾ ਸੰਸਕ੍ਰਿਤ ਅਤੇ ਗੁਰਮੁਖੀ ਲਿਪੀ ਦੇ ਹੱਬ ਨੇ। ਅਤੇ ਸੋ ਉਹਨਾਂ ਤੋਂ ਇੰਸਪਾਇਰ ਹੋ ਕੇ ਮੈਂ ਇਹ ਦੇਖ ਸੁਪਨਾ ਸੋਚਿਆ ਸੀ ਜੇ ਇਸ ਵਿੱਚ ਕਾਮਯਾਬ ਹੁੰਦਾ ਤਾਂ ਠੀਕ ਹੈ, ਨਹੀਂ ਮੈਂ ਇਸ ਨੂੰ ਐਂਕਰ ਬਣਾਵਾਂਗਾ।
ਓਕੇ, ਸੋ ਜਾਂਦੇ ਜਾਂਦੇ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਮੈਂ ਚਾਹਾਂਗਾ ਕਿ ਬੱਚੇ ਦੇ ਨਾ ਪੈ ਪਹਿਲੀ ਪੌੜੀ ਹੁੰਦੀ ਆ ਬਚਪਨ, ਜੇ ਅਗਰ ਤੁਸੀਂ ਬੱਚੇ ਨੂੰ ਕਾਮਯਾਬ ਬਣਾਉਣਾ ਚਾਹੁੰਦੇ ਹੋ ਨਾ, ਜਿਵੇਂ ਘਰ ਨੂੰ ਮਜ਼ਬੂਤ ਬਿਲਡਿੰਗ ਵਾਸਤੇ ਨਿਉ ਦੀ ਜ਼ਰੂਰਤ ਹੁੰਦੀ ਆ, ਇਸ ਤਰ੍ਹਾਂ ਬਚਪਨ 'ਚ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਅਤੇ ਇਸ ਦੇ ਵਿੱਚ ਜਿਸ ਤਰ੍ਹਾਂ ਕਿ ਮੈਂ ਵਾਰ ਵਾਰ ਦੱਸਦਾ ਵਾਂ ਵੀ ਟੀਚਰ ਦਾ ਬ ਬਹੁਤ ਅਹਿਮ ਰੋਲ ਹੁੰਦਾ, ਪਰ ਬੱਚੇ ਦਾ ਆਪਣੇ ਕੈਰੀਅਰ ਨੂੰ ਜੇ ਦੇਖਿਆ ਜਾਵੇ ਬੁਰਾ ਨਾ ਮੰਨਣਾ ਤਬਾਹ ਕਰਨ 'ਚ ਵੀ ਇੱਕ ਟੀਚਰ ਦਾ ਰੋਲ ਹੁੰਦਾ ਵਾ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਨਾ ਬੱਚਿਆਂ ਦਾ ਸ਼ੋਸ਼ਣ ਹੋ ਰਿਹਾ ਵਾ ਕਈ ਸਕੂਲਾਂ ਦੇ ਵਿੱਚ, ਕੀ ਆ ਬ ਅਗਰ ਪੇਰੈਂਟਸ ਨਾ ਬੱਚੇ ਮ ਮੈਡਮ ਦੇ ਕਿਸੇ ਗੱਲ ਲਾਪਰਵਾਹੀ ਕਰਕੇ ਉਹਨੂੰ ਵਾਰਨ ਕਰਦੇ ਨੇ, ਤਾਂ ਉਹ ਬੱਚੇ ਨੂੰ ਹੈ ਨਾ ਸਮਝ ਲਓ ਹਰਾਸ਼ ਕਰਨਾ ਸ਼ੁਰੂ ਕਰ ਦਿੰਦੀ ਆ। ਇੱਕ ਮਾਂ ਪਿਓ ਦੇ ਇੱਕ ਆਪਦੀ ਫੋਕੀ ਆਕੜ ਦੇ ਪਿੱਛੇ ਬੱਚੇ ਦੇ ਕੈਰੀਅਰ ਨੂੰ ਪਿੱਛੇ ਲਿਜਾਣ 'ਚ ਕੋਈ ਕਮੀ ਨਹੀਂ ਛੱਡਦੀ ਹੈਗੀ। ਮੈਂ ਚਾਹੁੰਦਾ ਵਾਂ ਇਸ ਪਿੱਛੇ ਹੈ ਨਾ ਸਰਕਾਰ ਨੂੰ ਔਰ ਸਕੂਲ ਮੈਨੇਜਮੈਂਟ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਵਾ। ਜੋ ਵੀ ਤਾਂ ਜੀ ਇਹੀ ਤੁਹਾਨੂੰ ਦੱਸਿਆ ਜਿਸ ਤਰ੍ਹਾਂ ਨਾ ਇਹਨੇ ਤਾਂ ਹਜੇ ਹੋਰ ਬਹੁਤ World Record ਤੋੜਨੇ ਆ, ਅਤੇ ਮੈਂ ਇਹੀ ਦਿਖਾਉਣਾ ਚਾਹੁੰਦਾ ਵਾਂ ਕਿ ਇਹ ਤਕਨੀਕੀ ਸਿੱਖਿਆ ਹੈ ਨਾ ਇਹ ਸਾਡੇ ਲਈ ਬਹੁਤ ਵੱਡਾ ਗਹਿਣਾ ਵਾ। ਸਮੇਂ ਸਮੇਂ 'ਤੇ ਪੈਸਾ, ਰਿਸ਼ਤੇ ਵੀ ਸਭ ਪਿੱਛੇ ਹਟ ਜਾਂਦੇ ਆ, ਪਰ ਜਿਹੜਾ ਹੱਥ ਦੀ ਸਕਿੱਲ ਆ ਹੈ ਨਾ, ਇਹ ਜ਼ਿੰਦਗੀ ਭਰ ਬੰਦੇ ਦਾ ਸਾਥ ਦਿੰਦੀ ਆ। ਇਸ ਕਰਕੇ ਦੁਨੀਆ 'ਚ ਤੁਸੀਂ ਜਿਸ ਵੀ ਤੁਸੀਂ ਇਸ ਕਹਾਵਤ ਵੀ ਆ, ਕਿਸੇ ਵੀ ਕੋਨੇ ਚਲੇ ਜਾਓ, ਬੰਦਾ ਭੁੱਖਾ ਨਹੀਂ ਮਰਦਾ ਜੇ ਹੱਥ ਸਕਿੱਲ ਆ। ਅਤੇ ਹੁਣ ਤਾਂ ਅਸੀਂ ਬਹੁਤ ਖੁਸ਼ ਨਸੀਬ ਹਾਂ, ਸਾਨੂੰ ਥਾਂ ਥਾਂ ਪੋਲੀਟੈਕਨਿਕ ਕਾਲਜ ਮਿਲਦੇ ਆ, ਆਈ ਟੀਜ਼ ਮਿਲਦੀਆਂ ਨੇ, ਸਾਨੂੰ ਅੱਠਵੀਂ ਤੋਂ ਬਾਅਦ ਬੰਦਾ I T I ਵੀ ਕਰ ਸਕਦਾ ਵਾ, ਠੀਕ ਹੈ ਨਾ। ਇਹਦੀ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ। ਮੈਂ ਬੱਚੇ ਨੂੰ ਇਸੇ ਕਰਕੇ ਆਈਡਲ ਬਣਾ ਕੇ ਲੈ ਕੇ ਆ ਰਿਹਾ, ਕਿਉਂਕਿ ਸਾਡੇ ਨਾ ਲੱਕੜ ਦਾ ਕੰਮ ਕਈ ਸਾਡੇ ਮਿਸਤਰੀ ਭਰਾ ਛੱਡਦੇ ਜਾ ਰਹੇ ਨੇ, ਅਤੇ ਇਸ ਕਰਕੇ ਮੈਂ ਚਾਹੁੰਦਾ ਵਾਂ ਵੀ ਇਹ ਸਾਡਾ ਇੱਕ ਕਲਚਰ ਸੀਗਾ, ਪੰਜਾਬੀਆਂ ਦੀ ਪਹਿਚਾਣ ਸੀਗੀ, ਅਤੇ ਜਿਹੜੇ ਵੀਰ ਇਹ ਕੰਮ ਛੱਡਦੇ ਜਾ ਰਹੇ ਨੇ, ਕੁਛ ਆਪਦੀਆਂ ਕੁਛ ਸਮਾਜ ਦੀਆਂ ਖਾਮੀਆਂ ਨੂੰ ਦੂਰ ਕਰਕੇ ਉਹਦਾ ਹੱਲ ਲੱਭ ਕੇ ਇਹ ਕੰਮ ਨੂੰ ਛੱਡਣ ਨਾ, ਇਹ ਤਾਂ ਸਾਡੇ ਲਈ ਇੱਕ ਵਰਦਾਨ ਆ, ਇਹ ਬਹੁਤ ਵਧੀਆ ਕੰਮ ਹੈ ਜੀ।
ਜੀ ਬਿਲਕੁਲ। ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਯੁਵਰਾਜ ਤੇ ਉਹਨਾਂ ਦੇ ਫਾਦਰ ਨਾਲ ਅਸੀਂ ਗੱਲ ਕੀਤੀ ਹੈ, ਯੁਵਰਾਜ ਨੇ ਕਿਸ ਤਰ੍ਹਾਂ ਕੰਮ ਕਰਨਾ ਸ਼ੁਰੂ ਕੀਤਾ, ਕਿਉਂ ਉਹਨੂੰ Google boy ਕਿਹਾ ਜਾਂਦਾ ਹੈ, ਤੁਸੀਂ ਇੰਟਰਵਿਊ ਦੇ ਵਿੱਚ ਸੁਣ ਹੀ ਲਿਆ ਹੋਵੇਗਾ। ਸੋ ਹਰ ਕਿਸੇ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਜੋ ਹੈ ਇਸੇ ਤਰ੍ਹਾਂ ਦੇ ਸੰਸਕਾਰ ਦਿੱਤੇ ਜਾਣ ਕਿ ਉਹ ਅੱਗੇ ਜਾ ਕੇ ਇਸੇ ਤਰ੍ਹਾਂ ਹੀ ਰਿਕਾਰਡਸ ਕਾਇਮ ਕਰੇ। ਫਿਲਹਾਲ ਮੈਨੂੰ ਯਾਨੀ ਕਿ ਮਨਪ੍ਰੀਤ ਨੂੰ ਦਿਓ ਇਜਾਜ਼ਤ। ਕੈਮਰਾਮੈਨ ਅਨਿਲ ਦੇ ਨਾਲ Manpreet Khullar, Dainik Savera T V, Ludhiana.
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤ੍ਰਿਆਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।